ਸਵਾਗ 5 ਸਾਲ ਦੀ ਉਮਰ ਹੈ ਗਰੀਬ ਨਵਾਇ ਸਤਗੁਰੂ ਜੀ ਦੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਦੀ ਜਿਸ ਵੇਲੇ ਗੁਰੂ ਨਾਨਕ ਜੀ ਦੇ ਘਰ ਦੇ ਮਾਲਕ ਬਣੇ ਪਾਵ ਗੁਰਤਾ ਗੱਦੀ ਤੇ ਜਦੋਂ ਸਤਗੁਰੂ ਬਰਾਜਮਨ ਹੋਏ ਦੁਨਿਆਵੀ ਉਮਰ ਸਵਾ 5 ਸਾਲ ਹੈ ਦੇਸ਼ਾਂ ਵਿਦੇਸ਼ਾਂ ਦੇ ਵਿੱਚੋਂ ਸੰਗਤਾਂ ਸਤਗੁਰੂ ਦੇ ਦਰਿਆਵਾਂ ਵਾਸਤੇ ਪਹੁੰਚ ਰਹੀਆਂ ਨੇ ਭਾਵ ਦਰਸ਼ਨਾਂ ਵਾਸਤੇ ਪਹੁੰਚ ਰਹੀਆਂ ਨੇ ਮੁਸਲਮਾਨ ਫਕੀਰ ਵੀ ਪਹੁੰਚਦੇ ਪਏ ਨੇ ਸਿੱਧਾਂ ਦੀਆਂ ਮੰਡਲੀਆਂ ਵੀ ਪਹੁੰਚ ਰਹੀਆਂ ਨੇ ਉਸ ਵੇਲੇ ਦੇ ਮਸ਼ਹੂਰ ਸਿੱਧ ਰਿਬਨਾਥ ਜੀ ਵਰਗੇ ਵੀ ਆ ਕੇ ਦਰਸ਼ਨ ਕਰਕੇ ਭਾਗ ਬਣਾ ਰਹੇ ਨੇ ਸਰਬੋਤਮ ਕੇ ਤਖਤ ਬਿਰਾਜੇ ਜਿਨ ਦਰਸ਼ਨ ਤੇ ਸੰਕਟ ਭਾਜੀ ਭਾਵ ਸਭ ਤੋਂ ਵੱਡਾ ਤਖਤ ਸਰਬੋਤਮ ਕੇ ਤਖਤ ਦੁਨੀਆ ਦਾ ਸੰਸਾਰ ਦਾ ਸਭ ਤੋਂ ਵੱਡਾ ਤਖਤ ਗੁਰਨਾਨਕ ਜੀ ਦੀ ਗੱਦੀ ਵਾਲਾ ਤਖਤ ਉਹਦੇ ਉੱਪਰ ਸਤਿਗੁਰੂ ਜੀ ਮਿਹਰਾਜਮਨ ਹੋਏ ਅੱਠਵੇਂ ਪਾਤਸ਼ਾਹ ਜੀ ਸਰਬਉਤਮ ਕੇ ਤਖਤ ਵਿਰਾਜੇ ਜਿਨ ਦਰਸ਼ਨ ਤੇ ਸੰਕਟ ਬਾਝੇ ਸਤ ਸੰਗਿਓ ਜਿੱਥੇ ਸੰਤ ਜਨ ਫਕੀਰ ਜਨ ਰੱਬ ਦੇ ਪਿਆਰੇ ਸਿੱਧ ਆਕੇ ਦਰਸ਼ਨ ਕਰ ਰਹੇ ਨੇ ਉਥੇ ਸਤ ਸੰਗਿਓ ਜਿਨ੍ਹਾਂ ਦਾ ਪਹਿਲਾ ਜੀਵਨ ਤੇਰੇ ਕੰਮਾਂ ਵਾਲਾ ਹੈ ਜਿਵੇਂ ਜਸਵੰਤ ਰਾਏ ਚੂੜ ਪਹਿਲਾ ਜੀਵਨ ਹੋਰ ਹੈ ਜਦੋਂ ਆਕੇ ਸਤਗੁਰੂ ਦਾ ਦਰਾਰੇ ਕੀਤੇ ਸਤਗੁਰੂ ਨੇ ਬਸ ਇਨਾ ਹੀ ਆਖਿਆ ਸੀ ਜਸਵੰਤ ਰਾਏ ਤੂੰ ਗੁਰਨਾਨਕ ਦੀਆਂ ਇਹ ਪੰਕਤੀਆਂ ਸੁਨੀਆਂ ਨੇ ਸਤਗੁਰੂ ਜੀ ਕਿਹੜੀਆਂ ਪਿਤਾ ਜੀ ਨੇ ਆਖਿਆ ਸੀ ਬਾਲਾ ਪ੍ਰੀਤਮ ਜੀ ਨੇ ਚੋਰ ਕੀ ਹਾਮਾ ਭਰੇ ਨਾ ਕੋਈ ਚੋਰ ਕੀਆ ਚੰਗਾ ਕੀ ਹੋਏ ਇਹ ਬਾਣ ਦਾ ਤੀਰ ਜਦੋਂ ਜਸਵੰਤ ਰਾਏ ਦੇ ਹਿਰਦੇ ਤੇ ਵੱਜਿਆ ਜੀਵਨ ਹੀ ਪਲਟ ਗਿਆ ਸਤਸੰਗੀਓ ਓਨੀ ਦਿਨੀ ਇੱਕ ਬਹੁਤ ਵੱਡਾ ਜਵਾਰੀ ਹੋਇਆ ਜੀ ਨਾਮ ਆਇਆ ਗੇਂਦਾ ਮਲ ਮਾਰੀ ਸੰਗਤ ਹੋਈ ਜੂਏ ਦੀ ਆਦਤ ਪੈ ਗਈ ਇਹਨੂੰ ਇਹ ਵੀ ਕੀਰਤਪੁਰ ਸੈ ਪਹੁੰਚਿਆ ਦੁਪਹਿਰ ਦਾ ਸਮਾਂ ਹੈ ਹੁਣ ਜੂਏ ਦੀ ਆਦਤ ਸੀ ਕਹਿੰਦਾ ਸੰਗਤਾਂ ਬਹੁਤ ਨੇ ਕੋਈ ਜਗਾ ਲੱਭਾ ਕੋਈ ਟਿਕਾਣਾ ਲੱਭਾ ਮੈਂ ਸੰਗਤਾਂ ਦੇ ਨਾਲ ਜੂਆ ਖੇਡਾਂ ਸੰਗਤਾਂ ਭੋਲੀਆਂ ਹੁੰਦੀਆਂ ਨੇ ਜੂਆ ਖੇਡ ਕੇ ਮੈਂ ਜੂਆ ਜਿੱਤ ਜਾਵਾਂਗਾ ਤਾਂ ਮੈਂ ਸ਼ਾਹੂਕਰ ਬਣ ਜਾਵਾਂਗਾ ਇਹ ਸਾਰਾ ਦਿਨ ਮੌਕੇ ਦੀ ਭਾਲ ਤਰਿਆ ਮੌਕਾ ਨਹੀਂ ਮਿਲਿਆ ਇਹਨੂੰ ਰਾਤ ਦਾ ਸਮਾ ਹੋਇਆ ਰਾਤ ਦੇ ਦੀਵਾਨ ਲੱਗੇ ਬਾਲਾ ਪ੍ਰੀਤਮ ਜੀ ਸੰਗਾਸਨ ਤੇ ਬੈਠੇ ਨੇ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਸੰਗਤਾਂ ਆ ਕੇ ਨਮਸ਼ਕਾਰ ਕਰਦੀਆਂ ਭਈਆਂ ਨੇ ਇਧਰੋਂ ਸਤਸੰਗਿਓ ਜਿੰਦਾ ਮਲਵੀ ਜਦੋਂ ਪਹੁੰਚਿਆ ਜਾ ਕੇ ਸੀਸ ਨਵਾਇਆ ਇਹਨੇ ਇਹਦੇ ਵੱਲ ਵੇਖ ਕੇ ਗੁਰੂ ਹਰਿਕ੍ਰਿਸ਼ਨ ਸਾਹਿਬ ਪਿਤਾ ਜੀ ਥੋੜਾ ਮੁਸਕਰਾ ਪਏ ਬਾਲਾ ਪ੍ਰੀਤਮ ਜੀ ਮੁਸਕਰਾ ਪਏ ਕਹਿੰਦੇ ਗੇਂਦਾ ਮੱਲ ਇੱਥੇ ਆ ਕੇ ਸੀਸ ਨਿਵਾ ਰਿਆ ਮਨ ਵਿੱਚ ਕੁਝ ਹੋਰ ਚੱਲਦਾ ਹੈ ਸਤਗੁਰੂ ਜੀ ਨੇ ਮੁੱਖ ਤੋਂ ਇਹ ਗੁਰਬਾਣੀ ਦਾ ਸ਼ਬਦ ਉਚਾਰਨ ਕੀਤਾ ਕਹਿੰਦੇ ਗੇਂਦਾ ਮੱਲ ਕਹਿੰਦਾ ਹਾਂ ਦੱਸੋ ਸਤਗੁਰੂ ਜੀ ਪਿਤਾ ਜੀ ਆਖਣ ਲੱਗੇ ਬਾਲਾ ਪ੍ਰੀਤਮ ਜੀ ਗੇਂਦਾ ਮੱਲ ਸੀਸ ਨਿਵਾਈਏ ਕਿਆ ਤੀਏ ਜਰ ਦੇ ਇੱਕ ਸੁਦੇ ਜਾਹੇ ਇੱਥੇ ਸੀਸ ਨਵਾਉਣ ਦਾ ਕੀ ਫਾਇਦਾ ਤੇਰੇ ਅੰਦਰੋਂ ਮਹਿਲ ਤਾਂ ਜਾ ਨਹੀਂ ਰਹੀ ਇਹ ਵੀ ਚਰਨਾ ਤੇ ਡਿੱ ਗਿਆ ਮਹਾਰਾਜ ਮੇਰੀਆਂ ਭੁੱਲਾਂ ਬਖਸ਼ ਲੋ ਗੁਰੂ ਜੀ ਨੇ ਕਿਰਪਾ ਕੀਤੀ ਸਤਸੰਗਿਓ ਪਿਤਾ ਜੀ ਨੇ ਨਿਹਮਤ ਕੀਤੀ ਸਤਗੁਰੂ ਨੇ ਉਪਦੇਸ਼ ਦਿੱਤਾ ਕਹਿੰਦੇ ਅੱਜ ਤੋਂ ਬਾਅਦ ਕਿਰਤ ਕਰਨੀ ਹੈ ਨਾਮ ਜਪਣਾ ਤੇ ਨਾਮ ਜਪਾਉਣਾ ਹੈ ਕਹਿੰਦਾ ਮਹਾਰਾਜ ਮੇਰਾ ਜੀਵਨ ਬਣਿਆ ਰਹੇ ਇਹੋ ਜੀ ਕਿਰਪਾ ਕਰੋ ਜਦੋਂ ਆਖਿਆ ਨਾ ਮੇਰਾ ਜੀਵਨ ਬਣਿਆ ਰਹੇ ਉਸ ਵੇਲੇ ਪਿਤਾ ਜੀ ਨੇ ਆਖਿਆ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਨੇ ਕਹਿੰਦੇ ਫਿਰ ਭਲੇ ਪੁਰਸ਼ਾਂ ਦੀ ਸੰਗਤ ਕਰਨੀ ਹੈ ਮਹਾਰਾਜ ਭਲੇ ਪੁਰਸ਼ਾਂ ਦੀ ਸੰਗਤ ਕਹਿੰਦੇ ਹਾਂ ਕਹਿੰਦੇ ਕਾਬਲ ਚਲੇ ਜਾਓ ਉੱਥੇ ਬਹੁਤ ਗੁਰਸਿੱਖ ਵਸਦੇ ਨੇ ਉੱਥੇ ਕਿਰਤ ਵੀ ਕਰੋ ਜਾ ਕੇ ਨਾਮ ਜਪੋ ਵੀ ਤੇ ਨਾਮ ਜਪਾਉ ਵੀ ਇਹ ਗੇਂਦਾ ਮਲ ਵੀ ਸਤਸੰਗੀਆਂ ਸਤਗੁਰ ਦਾ ਹੁਕਮ ਮੰਨ ਕੇ ਫਿਰ ਤਾਬਲ ਗਿਆ ਉੱਥੇ ਕਿਰਤ ਵੀ ਕਰਦਾ ਹੈ ਨਾਮ ਜਪਦਾ ਵੀ ਤੇ ਨਾਮ ਚ ਪਉਂਦਾ ਵੀ ਇਹ ਜਦੋਂ ਸਮਾਂ ਲੱਗਦਾ ਆ ਕੇ ਸਤਗੁਰ ਦੇ ਕੀਰਤਪੁਰ ਸਾਹਿਬ ਆ ਕੇ ਦਰਸ਼ਨ ਵੀ ਕਰਦਾ ਹੈ ਇਹਦਾ ਵੀ ਜੀਵਨ ਸਫਲਾ ਹੋਇਆ ਸਤਸੰਗੀਆਂ ਜੇ ਨੱਚਣ ਵਾਲੇ ਪੈਰਾਂ ਦੇ ਕੋਈ ਗੁਰੂ ਜਨਾਂ ਨੇ ਪਾਏ ਨੇ ਉਹ ਗੁਰੂ ਦੀ ਗੋਦ ਵਿੱਚ ਸਤਿਵੰਤੀ ਹਜੂਰੀ ਵਿੱਚ ਆਏ ਫਕੀਰੀਆ ਭੀਮਾ ਸੰਗਤ ਇਹ ਜਦੋਂ ਨੱਚਣ ਵਾਲੇ ਸਤਿਗੁਰੂ ਜੀ ਹਜੂਰੀ ਵਿੱਚ ਆਏ ਸਤਿਗੁਰੂ ਜੀ ਕਹਿੰਦੇ ਉਹ ਭਲਿਓ ਇਹ ਮਾਰਗ ਹੋਰ ਹੈ ਤੁਸੀਂ ਹੁਣ ਸੰਗਤ ਵਿੱਚ ਆਏ ਹੋ ਅੱਜ ਤੋਂ ਬਾਅਦ ਸੱਚੀ ਸੁੱਚੀ ਕੀਰਤ ਕਰਨੀ ਹੈ ਤੁਸੀਂ ਇਹ ਨਚਣਾ ਨਹੀਂ ਲੋਕਾਂ ਕੋ ਜਾ ਕੇ ਮੰਗਣਾ ਨਹੀਂ ਅਤਬਦ ਕੀਰਤ ਕਰੋ ਨਾਮ ਜਪੋ ਤੇ ਹੋਰ ਨਾਲ ਨਾਮ ਜਪਾਓ ਸਤ ਸੰਗੀਓ ਫਿਰ ਇਹਨਾਂ ਨਾਮ ਜਪਿਆ ਇਹ ਭਾਈ ਫਕੀਰੀਆ ਬਣਿਆ ਇਧਰੋਂ ਭਾਈ ਭੀਮਾ ਇਧਰੋਂ ਭਾਈ ਸੰਗਤਾ ਜੀ ਫਿਰ ਨਾਮ ਜਪਿਆ ਸਤ ਸੰਗੀਓ ਗੁਰੂ ਘਰ ਆਉਂਦੇ ਨੇ ਸੇਵਾ ਕਰਦੇ ਨੇ ਫਿਰ ਜਾ ਕੇ ਕੀਰਤ ਕਰਦੇ ਨੇ ਇਹਨਾਂ ਦਾ ਵੀ ਉਧਾਰ ਹੋਇਆ ਬਹੁਤ ਦਿਆਲੂ ਨੇ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਜੀ ਜੇ ਪੰਜੋਖਰਾ ਸਾਹਿਬ ਦੀ ਧਰਤੀ ਤੇ ਬਹੁਤ ਜਿਹੜੇ ਜਿੱਥੇ ਅੱਜ ਗੁਰਦੁਆਰਾ ਸਾਹਿਬ ਹੈ ਉੱਥੇ ਸਤਸੰਗਿਓ ਜੇ ਪੰਡਿਤ ਲਾਲ ਜੰਦਾ ਹੁੰਦਾ ਹੈ ਜਦੋਂ ਪੁੱਛਿਆ ਵੀ ਕੌਣ ਹੈ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਆਖਣ ਲੱਗਾ ਦੁਆਪਰ ਦੇ ਅਵਤਾਰ ਹੋਏ ਨੇ ਕ੍ਰਿਸ਼ਨ ਜੀ ਨਾਮ ਦੁਆਪਰ ਦੇ ਅਵਤਾਰ ਤੋਂ ਵੱਡਾ ਰੱਖਿਆ ਹੋਇਆ ਹੈ ਆਕੇ ਬੇਨਤੀ ਕੀਤੀ ਮਹਾਰਾਜ ਵੱਗਈ ਤੁਸੀਂ ਗੁਰਨਾਨਕ ਦੀ ਅਠਵੀਂ ਜੋਤ ਹੋ ਦੁਆਪਰ ਦੇ ਅਵਤਾਰ ਕ੍ਰਿਸ਼ਨ ਜੀ ਨੇ ਗੀਤਾ ਉਚਾਰਨ ਕੀਤੀ ਤੁਸੀਂ ਗੀਤਾ ਦੇ ਅਰਥ ਕਰਦੇ ਹੋ ਉਸ ਵੇਲੇ ਬਾਲਾ ਪ੍ਰੀਤਮ ਜੀ ਅੱਖਾਂ ਲੱਗੇ ਉਹ ਲਾਲ ਚੰਦ ਜੀ ਪੰਡਤ ਜੀ ਜੇ ਅਸੀਂ ਅਰਥ ਕੀਤੇ ਤਾਂ ਗੱਲ ਹੋਰ ਹੈ ਆਪਣੀ ਮਰਜ਼ੀ ਦਾ ਕੇ ਬੰਦਾ ਲੈ ਬੋ ਫੇ ਸ਼ੱਜੂ ਜੀ ਵਰਨ ਨੂੰ ਲਿਆਂਦਾ ਸਤਸੰਗਿਓ ਸਤਗੁਰ ਨੇ ਆਪਣੀ ਨਦਰ ਵਾਲੀ ਛੜੀ ਗੱਲ ਛੜੀ ਦੀ ਗੱਲ ਨਦਰ ਦੀ ਹੁੰਦੀ ਹੈ ਉਹ ਛੜੀ ਜਦੋਂ ਛੱਜੂ ਜੀਵਰ ਦੇ ਸਿਰ ਤੇ ਰੱਖੀ ਸਤ ਸੰਗਿਓ ਗੀਤਾ ਦੇ 72 ਸ਼ਲੋਕਾਂ ਦੇ ਵਿੱਚੋਂ 10 ਸ਼ਲੋਕ ਜਦੋਂ ਲਾਲ ਚੰਦ ਪੰਡਤ ਨੇ ਜਦੋਂ ਉਚਾਰਨ ਕੀਤੇ ਬੋਲੇ ਇਹੋ ਜੇ ਜਵਾਬ ਦਿੱਤੇ ਸਤ ਸੰਗਿਓ ਜੋ ਅੱਜ ਤੱਕ ਪੰਡਤ ਨੇ ਨਾਮ ਸੁਨੇ ਸਨ ਗੁਰਮੁਖ ਕੋ ਨਾ ਸੁਨਾਏ ਸਨ ਕੰਨਾਂ ਨੂੰ ਹੱਥ ਲਾ ਲੇ ਪੰਡਤ ਲਾਲ ਚੰਦ ਨੇ ਚੰਨਾ ਤੇ ਟੈ ਪਿਆ ਫਿਰ ਸਤਗੁਰ ਨੇ ਇਹੋ ਜੀ ਰਹਿਮਤ ਕੀਤੀ ਛੱਜੂ ਜੀਵਰ ਨੂੰ ਬਬੇਗ ਬਖਸ਼ਿਆ ਗਿਆਨ ਬਖਸ਼ਿਆ ਆਖਿਆ ਜਗਨਨਾਥ ਪੁਰੀ ਚਲੇ ਜਾਓ ਤੁਸੀਂ ਉੱਥੇ ਜਾ ਕੇ ਸਿੱਖੀ ਦਾ ਪ੍ਰਚਾਰ ਕਰੋ ਇਤਿਹਾਸ ਚ ਲਿਖਿਆ ਸਤੰਗਿਓ ਪੰਜਾਂ ਪਿਆਰਿਆਂ ਦੇ ਵਿੱਚੋਂ ਭਾਈ ਹਿੰਮਤ ਸਿੰਘ ਜੀ ਉਹ ਸ਼ਜੂ ਜੀਵਰ ਦੇ ਪਰਿਵਾਰ ਦੇ ਵਿੱਚੋਂ ਸਨ ਇਧਰੋਂ ਲਾਲ ਚੰਦ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਵੇਲੇ ਅੰਮ੍ਰਿਤ ਛਕ ਕੇ ਭਾਈ ਲਾਲ ਸਿੰਘ ਸਿੰਘ ਸਜਿਆ ਤੇ ਵੱਡੀਆਂ ਵੱਡੀਆਂ ਸਵਾਵਾਂ ਨਵਾਈਆਂ ਇਹ ਕਿਹਦੀ ਕਿਰਪਾ ਬਾਲਾ ਪ੍ਰੀਤਮ ਦੀ ਸ੍ਰੀ ਹਰਿਕ੍ਰਿਸ਼ਨ ਤੇ ਆਈਏ ਇਸ ਰਿੱਠੇ ਸਭ ਦੁਖ ਜਾਏ ਸਤਿਗੁਰੂ